ਵਿਆਹ ਵਾਲੇ ਘਰ ਦੇ ਵਿੱਚ ਵਧਾਈ ਲੈਣ ਆਏ ਕਿੰਨਰਾਂ ਦੇ ਗਰੁੱਪ ਦੇ ਵਿੱਚ ਹੋਈ ਖੂਨੀ ਝੜਪ, ਮੌਕੇ ਦੀ ਸੀਸੀਟੀਵੀ ਵੀਡੀਓ ਸਾਹਮਣੇ ਆ ਚੁੱਕੀ ਹੈ। ਦਰਅਸਲ ਪੂਰਾ ਮਾਮਲਾ ਫਿਰੋਜ਼ਪੁਰ ਦਾ ਹੈ, ਜਿੱਥੇ ਕਿ ਪੰਜਾਬ ਦੇ ਫਿਰੋਜ਼ਪੁਰ ਦੇ ਵਿੱਚ ਵਿਆਹ ਵਾਲੇ ਘਰ ਦੇ ਵਿੱਚ ਵਧਾਈ ਲੈਣ ਦੇ ਲਈ ਦੋ ਕਿੰਨਰਾਂ ਦੇ ਗਰੁੱਪ ਆਏ, ਉਹਨਾਂ ਦੇ ਵਿੱਚ ਖੂਨੀ ਝੜਪ ਹੋਈ ਹੈ, ਜਿਸ ਦੀ ਵੀਡੀਓ ਸਾਹਮਣੇ ਆ ਗਈ ਹੈ। ਫਿਰੋਜ਼ਪੁਰ ਸ਼ਹਿਰ ਦੇ ਹੀਰਾ ਮੰਡੀ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਘਰ ਦੇ ਵਿੱਚ ਵਿਆਹ ਸੀ। ਵਿਆਹ ਦੀ ਵਧਾਈ ਲੈਣ ਦੇ ਲਈ ਕਿੰਨਰ ਗਰੁੱਪ ਉੱਥੇ ਪਹੁੰਚਿਆ ਤੇ ਉਸ ਤੋਂ ਬਾਅਦ ਦੂਸਰਾ ਗਰੁੱਪ ਵੀ ਉੱਥੇ ਆ ਗਿਆ। ਤਾਂ ਜਦੋਂ ਦੋ ਗਰੁੱਪ ਉੱਥੇ ਇਕੱਠੇ ਹੋਏ ਤੇ ਦੋਨਾਂ ਨੇ ਇੱਕ ਦੂਸਰੇ ਦੇ ਉੱਤੇ ਹਮਲਾ ਕਰਨਾ ਸ਼ੁਰੂ ਕਰ ਦਿੱਤਾ। ਉਸ ਤੋਂ ਬਾਅਦ ਉੱਥੇ ਖੂਨੀ ਝੜਪ ਹੋਈ ਹੈ। ਦੋਨੋਂ ਗਰੁੱਪ ਦੇ ਕਿੰਨਰ ਜਿਹੜੇ ਨੇ ਜ਼ਖਮੀ ਹੋਏ ਨੇ, ਉਹਨਾਂ ਨੂੰ ਇਲਾਜ ਦੇ ਲਈ ਫਿਰੋਜ਼ਪੁਰ ਦੇ ਸਿਵਲ ਹਸਪਤਾਲ ਦੇ ਵਿੱਚ ਵੀ ਦਾਖਲ ਕਰਵਾਇਆ ਗਿਆ। ਦੋਨੋਂ ਹੀ ਗਰੁੱਪ ਨੇ ਇੱਕ ਦੂਸਰੇ ਦੇ ਉੱਤੇ ਕਾਨੂੰਨੀ ਕਾਰਵਾਈ ਦੀ ਮੰਗ ਕੀਤੀ ਹੈ। ਦਰਅਸਲ ਦੱਸ ਦਈਏ ਕਿ ਉਸ ਤੋਂ ਬਾਅਦ ਇਹ ਮਾਮਲਾ ਹੁਣ ਸਿਵਲ ਹਸਪਤਾਲ ਦੇ ਵਿੱਚ ਪਹੁੰਚ ਚੁੱਕਾ ਹੈ। ਉੱਥੇ ਕਿੰਨਰ ਦੇ ਅ, ਕਿੰਨਰਾਂ ਦਾ ਗਰੁੱਪ ਜਿਹੜਾ ਸੀਗਾ ਉਹ ਵਧਾਈ ਲੈਣ ਲਈ ਜਦੋਂ ਪਹੁੰਚੇ ਸੀ ਤੇ ਉੱਥੇ ਇੱਕ ਦੂਸਰੇ ਤੇ ਹਮਲਾ ਕਰਨ ਦੇ ਨਾਲ ਜ਼ਖਮੀ ਹੋ ਗਏ। ਤਾਂ ਬਿਆਨਬਾਜ਼ੀ ਜਿਹੜੀ ਆ ਇਹਨਾਂ ਦੇ ਵੱਲੋਂ ਵੀ ਦਿੱਤੀ ਗਈ ਹੈ। ਦੂਸਰੇ ਪਾਸੇ ਪੁਲਿਸ ਜਿਹੜੀ ਆ ਉਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਤਾਂ ਦੋਹਾਂ ਗਰੁੱਪਾਂ ਦਾ ਕਹਿਣਾ ਹੈ ਕਿ ਅਸੀਂ ਇੱਥੇ ਵਧਾਈ ਲੈਣੀ ਸੀ, ਪਰ ਦੂਸਰਾ ਗਰੁੱਪ ਉੱਥੇ ਕੀ ਕਰਨ ਆਇਆ? ਉਸ ਤੋਂ ਬਾਅਦ ਇਹ ਹੰਗਾਮਾ ਹੋ ਗਿਆ ਤੇ ਉਸ ਤੋਂ ਬਾਅਦ ਹੁਣ ਇਨਸਾਫ ਦੀ ਮੰਗ ਜਿਹੜੀ ਆ ਕੀਤੀ ਜਾ ਰਹੀ ਹੈ। ਕਿੰਨਰਾ ਦੇ ਗਰੁੱਪ ਦੇ ਵੱਲੋਂ ਹੁਣ ਜੋ ਬਿਆਨਬਾਜ਼ੀ ਕੀਤੀ ਗਈ ਹੈ ਤੇ ਆਪਣੇ ਆਪਣੇ ਪੱਖ ਵੀ ਰੱਖੇ ਗਏ ਨੇ। ਤਾਂ ਤੁਸੀਂ ਬਿਆਨ ਸੁਣ ਸਕਦੇ ਹੋ ਕਿਸ ਤਰੀਕੇ ਦੇ ਨਾਲ ਆਹ ਉੱਥੇ ਲੜਾਈ ਝਗੜੇ ਦਾ ਮਾਹੌਲ ਬਣਿਆ। ਉਹ ਤਸਵੀਰਾਂ ਵੀ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਪਰ ਹੁਣ ਕਿੰਨਰ ਗਰੁੱਪ ਦੇ ਵੱਲੋਂ ਕੀ ਕੁਝ ਕਿਹਾ ਗਿਆ ਉਹ ਤੁਹਾਡੇ ਨਾਲ ਵੀ ਸਾਂਝਾ ਕਰਦੇ ਹਾਂ।
ਮੇਰਾ ਨਾਮ ਹੈ ਜੀ ਵਿਸ਼ਾਖਾ ਮਹੰਤ, ਮੈਂ ਫਿਰੋਜ਼ਪੁਰ ਦੀ ਰਹਿਣ ਵਾਲੀ ਹਾਂ। ਦਰਅਸਲ ਕੀ ਮਾਮਲਾ ਇਹ ਹੈ, ਅਸੀਂ ਵਧਾਈ ਲੈਣ ਗਏ ਸੀਗੇ ਹੀਰਾ ਮੰਡੀ ਦੇ ਵਿੱਚ। ਪਹਿਲਾਂ ਵੀ ਇਹਨਾਂ ਨੇ ਸਾਡੇ ਨਾਲ, ਜੋ ਇਹਨਾਂ ਦਾ ਗਰੁੱਪ ਬਣਿਆ ਹੋਇਆ, ਪਹਿਲਾਂ ਵੀ ਸਾਡੇ ਨਾਲ ਧੱਕਾਸ਼ਾਹੀ ਕਰਦੇ ਰਹੇ। ਪਹਿਲਾਂ ਸ਼ੁਰੂ ਤੋਂ ਹੀ ਇਹ ਸਾਨੂੰ ਵਧਾਈਆਂ ਮੰਗਣ ਨਹੀਂ ਦਿੰਦੇ, ਸਾਡੇ ਨਾਲ ਹਰ ਵਾਰੀ ਧੱਕਾ ਕਰਦੇ ਨੇ, ਸਾਨੂੰ ਮਾਰਿਆ ਕੁੱਟਿਆ ਜਾਂਦਾ। ਇਸ ਵਾਰ ਵੀ ਇਹਨਾਂ ਨੇ ਇੱਦਾਂ ਹੀ ਕੀਤਾ ਹੈ, ਸਾਡੇ ਨਾਲ ਮਾਰ ਕੁੱਟ ਕੀਤੀ ਹੈ, ਬੁਰੇ ਤਰੀਕੇ ਨਾਲ ਸਾਡੇ ਨਾਲਦਿਆਂ ਨੂੰ ਜ਼ਖਮੀ ਕੀਤਾ ਆ। ਜਜਮਾਨਾਂ ਨਾਲ ਵੀ ਇਹਨਾਂ ਨੇ, ਉਹਨਾਂ ਨਾਲ ਵੀ ਬਹੁਤ ਬਦਤਮੀਜ਼ੀ ਨਾਲ ਇਹ ਬਿਹੇਵ ਕੀਤਾ ਇਹਨਾਂ ਨੇ, ਸਾਡੇ ਨਾਲ ਧੱਕਾ ਕਰਦੇ। ਸਾਡੀ ਮੰਗ ਇਹੀ ਹੈ ਕਿ ਸਾਨੂੰ ਇਨਸਾਫ ਦਿਲਵਾਇਆ ਜਾਵੇ। ਆਉਣ ਵਾਲੇ ਸਮੇਂ ਦੇ ਵਿੱਚ ਇੱਦਾਂ ਹੀ ਕਰਦੇ ਰਹਿਣਗੇ, ਗੁੰਡਾਗਰਦੀ ਇਹਨਾਂ ਦੀ ਚੱਲਦੀ ਰਹੇਗੀ ਤਾਂ ਕਿੰਨਰ ਸਮਾਜ ਦਾ ਵੀ ਭਲਾ ਨਹੀਂ ਹੋ ਸਕਦਾ। ਇਹਨਾਂ ਨੇ ਸਾਡੇ ਸਾਰਿਆਂ ਦੇ ਬਹੁਤ ਦੁਖੀ ਸਾਨੂੰ ਕਰ ਰੱਖਿਆ, ਸਾਨੂੰ ਇਨਸਾਫ ਚਾਹੀਦਾ ਆ। ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਡੇ ਨਾਲ ਇਹੀ ਹੋਵੇਗਾ ਤੇ ਕੀ ਕੀਤਾ ਜਾਵੇਗਾ? ਸਾਨੂੰ ਸਿਰਫ ਇਨਸਾਫ ਚਾਹੀਦਾ ਆ, ਸ- ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕੀਤਾ ਜਾਵੇ।
ਦਾ ਕੰਮ ਕਰਦਾ ਢੋਲਕ ਦਾ, ਤੇ ਇਹਨਾਂ ਨੇ ਅਣਪਛਾਤਿਆਂ ਨੇ ਸਾਰਿਆਂ ਨੇ ਆ ਕੇ ਮੇਰੇ ਗਲ ਪੈ ਗਏ ਨੇ। ਇਹਨਾਂ ਨੇ ਕਾਪੇ ਮਾਰੇ ਨੇ ਮੇਰੇ ਸਾਰੇ। ਵਧਾਈ ਲੈਣ ਗਏ, ਸਾਨੂੰ ਜਜਮਾਨਾਂ ਨੇ ਫੋਨ ਕੀਤਾ, ਕਹਿੰਦੇ ਬਾਬਾ ਜੀ ਦੀ ਵਧਾਈ ਲੈ ਜਾਓ ਆ ਕੇ, ਤੇ ਅਸੀਂ ਵਧਾਈ ਲੈਣ ਗਏ, ਇਹ ਸਾਰੇ ਪਾਰਟੀ ਇਕੱਠੀ ਹੋ ਕੇ ਸਾਡੇ ਗਲ ਪੈ ਗਏ ਉੱਥੇ। ਨਾਲੇ ਉਹਨਾਂ ਦਾ ਸਮਾਨ ਤੋੜਿਆ, ਨਾਲੇ ਸਾਡਾ ਨੁਕਸਾਨ ਕੀਤਾ ਉਹਨਾਂ ਨੇ। ਅਸੀਂ ਪ੍ਰਸ਼ਾਸਨ ਅੱਗੇ ਇਹੋ ਮੰਗ ਕਰਦੇ ਹਾਂ, ਜੋ ਸੱਚ ਦਾ ਸੱਚ, ਉਹ ਪੂਰਾ ਸੱਚ ਕਰਨਾ।
ਦੀ ਰਹਿਣ ਵਾਲੀ ਹਾਂ।
ਆਪਣਾ ਬਾਬੇ ਗੁੱਡੀ ਦਾ ਪਰਿਵਾਰ, ਬਾਬੇ ਗੁੱਡੀ ਦਾ ਚੇਲਾ ਮੈਂ। ਅਤੇ ਆਪਣਾ ਅਸੀਂ ਵਧਾਈ ਵਾਲੇ ਘਰੇ ਵਿਆਹ ਹੋਇਆ ਸੀ ਹੀਰਾ ਮੰਡੀ ਦੇ ਵਿੱਚ, ਅਸੀਂ ਵਧਾਈ ਲੈਣ ਗਏ ਸੀ। ਖੁਸ਼ੀ ਦਾ ਮਾਮਲਾ ਸੀ ਉਹਨਾਂ ਦੇ ਘਰ ਦੇ ਵਿੱਚ ਅਤੇ ਆਪਣਾ ਅਤੇ ਅਸੀਂ ਵਧਾਈ ਲੈਣ ਗਏ ਸੀ ਅਤੇ ਇਹ ਸਾਰੇ ਆਪਣਾ ਦੂਸਰੀ ਪਾਰਟੀ ਜਿਹੜੀ, ਇਹ ਸਾਰੇ ਇਕੱਠੇ ਹੋ ਕੇ ਆਏ ਸੀ ਅਤੇ ਆਪਣਾ ਰੌਲਾ ਪਾਉਣ ਲੱਗ ਗਏ ਅਤੇ ਰੌਲਾ ਪਾਉਣ ਲੱਗ ਗਏ। ਇਹ ਇਹਨਾਂ ਦੇ ਮੁੰਡਿਆਂ ਨੇ ਆਪਣਾ, ਜੋ ਇਹਨਾਂ ਦੇ ਮੁੰਡੇ ਸੀ ਢੋਲਕੀਆਂ ਵਾਲੇ, ਮਿੰਟੂ ਅਤੇ ਆਪਣਾ ਮਿੰਟੂ ਔਰ ਸ਼ਿੰਦੀ, ਇਹ ਸਾਰੇ ਆਪਣਾ ਮੇ- ਮਿੰਟੂ ਅਤੇ ਮਿੰਟੂ ਡਾਂਗ ਲਿਆਇਆ ਕੱਢ ਕੇ, ਕੱਪ ਕਾਪਾ ਲਿਆਇਆ ਕੱਢ ਕੇ ਅਤੇ ਆਪਣਾ ਮਾਰਿਆ ਆਪਣਾ ਸਾਨੂੰ ਅਤੇ ਸਾਡੇ ਮੇਰੇ ਢੋਲਕੀ ਵਾਲੇ ਦੇ ਗਲ ਪੈ ਗਏ। ਮੁੰਡਾ ਢੋਲਕ ਵਾਲਾ ਸੀ ਜਿਹੜਾ ਮੇਰਾ, ਅਤੇ ਉਹਦੇ ਗਲ ਪੈ ਗਏ। ਅਤੇ ਉੱਥੇ ਆਪਣਾ ਵਧਾਈ ਵਾਲੇ ਘਰੇ ਸੀ ਸੀ ਟੀ ਵੀ ਸੀ, ਕੈਮਰੇ ਲੱਗੇ ਹੋਏ ਨੇ ਸਾਰੇ। ਅਤੇ ਆਪਣਾ ਇਹ ਸਾਰੇ ਆਪਣਾ ਲੈ ਆਏ ਡਾਂਗਾ, ਸੋਟੇ ਦਾ ਹਥਿਆਰ ਲੈ ਆਏ ਇਹ। ਅਤੇ ਆਪਣਾ ਅਤੇ ਅਸੀਂ ਵਧਾਈ ਵਾਲੇ ਘਰ ਗਏ ਸੀ ਅਤੇ ਆਹ ਗੱਲ ਅਤੇ ਆਹ ਬਾਤ ਹੈ। ਮੈਂ ਪ੍ਰਸ਼ਾਸਨ ਅੱਗੇ ਇਹ ਮੰਗ ਕਰ ਰਹੀ ਹਾਂ ਵੀ ਜੋ ਆਪਣਾ ਬੋਵੀ ਮਹੰਤ, ਕ੍ਰਿਸ਼ਨਾ ਮਹੰਤ, ਇਹ ਸਾਰੀ ਪਾਰਟੀ ਗੋ ਆਪਣਾ ਗੋਲਡੀ ਮਹੰਤ ਇਕੱਠੇ ਹੋ ਕੇ ਆਏ ਨੇ, ਜੋ ਮੇਰਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕੀਤਾ ਜਾਵੇ। ਠੀਕ ਹੈ, ਵਧਾਈ ਵਾਲਿਆਂ ਨੂੰ ਵੀ ਪਤਾ ਆ, ਉਹਨਾਂ ਦੇ ਕੈਮਰੇ ਲੱਗੇ ਹੋਏ ਆ ਸਾਰੇ।
ਮਸਲਾ ਇਹ ਹੋਇਆ ਜੀ, ਪਹਿਲਾਂ ਤੇ ਸਾਰਿਆਂ ਨੂੰ ਨਮਸਕਾਰ, ਸਤਿ ਸ੍ਰੀ ਅਕਾਲ, ਜੈ ਮਾਤਾ ਦੀ। ਮੈਂ ਬੋਲਦੀ ਹਾਂ ਬੋਵੀ ਦੇਵਾ ਜੀ। ਹਾਂਜੀ, ਪਹਿਲਾ ਮਸਲਾ ਇਹ ਹੈ ਜੀ, ਅਸੀਂ ਗਏ ਸੀ ਜੀ ਕ੍ਰਿਸ਼ਨਾ ਮਹੰਤ ਜੀ ਦੀ ਵਧਾਈ ਤੇ। ਇਹਨਾਂ ਦੀ ਵਧਾਈ ਲੱਗੀ ਸੀ ਚਾਰ ਵਜੇ ਦੀ, ਕਿਉਂਕਿ ਅਸੀਂ ਖੁਸ਼ੀਆਂ ਦੇ ਟਾਈਮ ਤੇ ਹੀ ਅਸੀਂ ਜਾਣਾ ਹੁੰਦਾ ਦੁੱਧ ਪੁੱਤ ਵਾਲਿਆਂ ਦੇ ਘਰੇ, ਠੀਕ ਹੈ ਜੀ। ਉਹਨਾਂ ਦੇ ਘਰੇ ਮੈਰਿਜ ਹੋਈ ਸੀ, ਅਸੀਂ ਇਹਨਾਂ ਦੇ ਨਾਲ ਗਏ ਸੀ। ਉਹ ਤਿੰਨ ਜਣੇ ਆਏ ਆ, ਤਿੰਨ ਜਣੇ ਆ ਕੇ, ਨਾ ਕਿ ਉਹਨਾਂ ਦਾ ਇਲਾਕਾ ਕੋਈ ਨਾ ਕੁਛ ਹੈ, ਕਿਉਂਕਿ ਉਸ ਇਲਾਕੇ ਦੀ ਮਾਲਕ ਕ੍ਰਿਸ਼ਨਾ ਮਹੰਤ ਹੈ, ਜਮਨਾ ਮਾਈ ਜੀ ਦਾ ਚੇਲਾ ਹੈ, ਬਹੁਤ ਪੁਰਾਣੇ ਹੈਗੇ ਇੱਥੇ, ਇਹ ਬਜ਼ੁਰਗ ਹੋ ਗਏ ਨੇ। ਇਹਨਾਂ ਦੀ ਵਧਾਈ ਤੇ ਅਸੀਂ ਗਏ ਹਾਂ, ਅਸੀਂ ਖੁਸ਼ੀ ਮਨਾਈ ਹੈ, ਸਭ ਕੁਝ ਕੀਤਾ। ਇੰਨੇ 'ਚ ਇਹ ਆ ਗਏ, ਇਹ ਆ ਕੇ ਸਾਡੇ ਨਾਲ ਹਾਥਾਪਾਈ ਹੋਣ ਲੱਗ ਗਏ, ਠੀਕ ਹੈ ਜੀ। ਅਸੀਂ ਇਹਨਾਂ ਨੂੰ ਖਿੱਚ ਕੇ ਬਾਹਰ ਲਿਆਂਦਾ। ਇਹਨਾਂ ਨੂੰ ਜਦ ਉਹਨਾਂ ਨੇ ਘਸੀਟਣਾ ਸ਼ੁਰੂ ਕੀਤਾ ਕ੍ਰਿਸ਼ਨਾ ਮਹੰਤ ਜੀ ਨੂੰ, ਅਸੀਂ ਇਹਨਾਂ ਦੇ ਨਾਲ ਹੀ ਸੀ, ਅਸੀਂ ਇਹਨਾਂ ਨੂੰ ਬਾਹਰ ਲਿਆਂਦਾ। ਇਹ ਵੇਖੋ, ਇਹਨਾਂ ਦੇ ਸੱਟ ਵੀ ਵੱਜੀ ਹੈ ਹੱਥ 'ਚ, ਠੀਕ ਹੈ। ਅਸੀਂ ਬਾਹਰ ਜਦੋਂ ਆ ਗਏ ਆ, ਇਹ ਸਾਡੇ ਮਗਰੇ ਬਾਹਰ ਆ ਗਏ ਨੇ। ਇਹ ਉੱਥੇ ਜਿਹੜੇ ਕੁੱਤਿਆਂ ਨੂੰ ਪਾਣੀ ਦੁੱਧ ਪਿਆਉਣ ਵਾਲਾ ਹੁੰਦਾ, ਚਿੜੀਆਂ ਨੂੰ ਪਾਣੀ ਪਾਉਣ ਵਾਲਾ ਹੁੰਦਾ, ਉਹ ਚੱਕ ਕੇ ਇੱਟਾਂ ਰੋੜੇ ਚੱਕ ਕੇ ਸਾਡੇ ਮਾਰਨਾ ਸ਼ੁਰੂ ਹੋ ਗਏ। ਇਹਨਾਂ ਦੇ ਨਾਲ ਮੁੰਡੇ ਸੀ ਜੀ ਦਸ ਬਾਰਾਂ, ਉਹਨਾਂ ਦੇ ਰਾਡਾਂ ਸੀ ਹੱਥ 'ਚ, ਉਹਨਾਂ ਨੇ ਸਾਡੇ ਰਾਡਾਂ ਮਾਰਨੀਆਂ ਚਾਹੀਆਂ। ਸਾਡੇ ਮੁੰਡੇ ਨੇ ਹੱਥ ਅੱਗੇ ਕੀਤਾ, ਇਹਦਾ ਹੱਥ ਵਢੀਜ ਗਿਆ, ਇਹਦੇ ਅੱਠ ਟਾਂਕੇ ਆਏ ਆ ਜੀ, ਠੀਕ ਹੈ ਨਾ।
ਹੱਡੀ ਕਰੈਕ ਹੋ ਗਈ ਹੈ।
ਹੱਡੀ ਇੱਕ ਟੁੱਟੀ ਇਹਦੀ, ਹੱਡੀ ਵਢੀਜੀ ਗਈ ਇਹਦੀ, ਅੱਠ ਟਾਂਕੇ ਆਏ ਨੇ, ਠੀਕ ਹੈ ਜੀ। ਉਸ ਤੋਂ ਬਾਅਦ ਅਸੀਂ ਆਪਣੀ ਗੱਡੀ ਲੈ ਕੇ ਅਸੀਂ ਚੱਲਣ ਲੱਗੇ ਆ, ਸਿਟੀ ਥਾਣੇ ਆਉਣ ਲੱਗੇ, ਉਹਨਾਂ ਨੇ ਸਾਡੀ ਗੱਡੀ ਤੇ ਵੀ ਹੀ ਹਮਲਾ ਕਰਤਾ, ਸਾਰੀ ਗੱਡੀ ਭੰਨਤੀ ਸਾਡੀ।
ਔਰ ਜਿਹੜੇ ਕਿ ਅਸੀਂ ਲੋਕ ਹੈ, ਅਸੀਂ ਇਲਾਕੇ ਮੁੱਲ ਲਿੱਤੇ ਹੋਏ ਆ ਜੀ। ਅਸੀਂ ਆਪ ਆਪਣੇ ਇਲਾਕਿਆਂ 'ਚ ਜਾਂਦੇ ਹਾਂ, ਅਸੀਂ ਮੁੱਲ ਇਲਾਕੇ ਲਿੱਤੇ ਹੋਏ ਆ। ਇਹ ਸਾਡੇ ਕੋਲ ਕਾਗਜ਼ ਨੇ, ਅਸੀਂ ਮੁੱਲ ਇਲਾਕੇ ਲਿੱਤੇ ਹੋਏ ਆ, ਠੀਕ ਹੈ ਜੀ। ਇਹ ਸਾਡੇ ਇਲਾਕਿਆਂ 'ਚ ਜਾ ਕੇ ਗੁੰਡਾਗਰਦੀ ਕਰਦੇ ਨੇ, ਨਸ਼ਾ ਪੱਤਾ ਪੀਂਦੇ ਨੇ ਤੇ ਗੁੰਡਾਗਰਦੀ ਕਰਦੇ, ਧੱਕੇਸ਼ਾਹੀ ਕਰਕੇ ਸਾਡੀ ਵਧਾਈਆਂ ਚੱਕਦੇ ਨੇ।
ਨਜਾਇਜ਼ ਧੱਕੇਸ਼ਾਹੀ ਕਰਦੇ ਆ।
ਤੇ ਅਪੀਲ ਹੈ ਸਾਰੇ ਸ਼ਹਿਰ ਵਾਸੀਆਂ ਨਾਲੋਂ, ਪਿੰਡਾਂ ਵਾਲਿਆਂ ਨਾਲੋਂ ਵੀ ਇਹੋ ਜਿਹੇ ਬੰਦਿਆਂ ਤੋਂ ਤੁਸੀਂ ਬਚੋ, ਜੋ ਕਿ ਇਲਾ- ਸਾਡਾ ਇਲਾਕਾ, ਅਸੀਂ ਤੁਹਾਡੇ ਇਲਾਕੇ 'ਚ ਆਵਾਂਗੇ, ਅਸੀਂ ਵਧਾਈ ਲੈਣ ਦੇ ਹੱਕਦਾਰ ਆ ਤੁਹਾਡੇ।
ਬੱਚੋ, ਜੋ ਸਾਡਾ ਇਲਾਕਾ।
ਇਹੋ ਜਿਹਿਆਂ ਤੋਂ ਤੁਸੀਂ ਬਚੋ, ਤੁਹਾਡੇ ਬੱਚੇ ਰਾਜੀ ਰਹਿਣ। ਜੈ ਭਾਰਤ, ਜੈ ਭੀਮ। ਹਾਂਜੀ, ਕੱਲ ਦੁਪਹਿਰੇ ਹੀ ਅਸੀਂ ਐਸਐਸਪੀ ਸਾਹਿਬ ਦੇ ਪੇਸ਼ ਹੋਏ ਆ, ਕਿਉਂਕਿ ਇਹ ਕਿੰਨੇ ਦਿਨ ਹੋ ਗਏ, ਤਕਰੀਬਨ ਮਹੀਨਾ ਹੋ ਗਿਆ, ਸਾਨੂੰ ਤੰਗ ਕੀਤੀ ਜਾਂਦੇ ਆ, ਸਾਨੂੰ ਧਮਕੀਆਂ ਦਿੰਦੇ ਆ। ਸਾਡੇ ਪਿੰਡਾਂ 'ਚ ਜਾਂਦੇ ਆ, ਦਸ ਦਸ ਬਾਰਾਂ ਬਾਰਾਂ ਮੁੰਡੇ ਇਹਨਾਂ ਨਾਲ ਹੁੰਦੇ ਆ, ਕਾਪੇ ਕਿਰਪਾਨਾਂ ਲੈ ਕੇ, ਠੀਕ ਹੈ ਜੀ। ਇਹਨਾਂ ਨੇ ਤਾਂ ਨਸ਼ਾ ਪੀਤਾ ਹੁੰਦਾ, ਜੇ ਅਸੀਂ ਜਾਂਦੇ ਸਾਡੇ ਸੱਟਾਂ ਮਾਰ ਦੇਣ ਤਾਂ ਕੌਣ ਜ਼ਿੰਮੇਵਾਰ ਹੋਏਗਾ? ਅਸੀਂ ਡਰਦੇ ਇਹਨਾਂ ਦੇ ਸਾਹਮਣੇ ਨਹੀਂ ਆਉਂਦੇ। ਇਹ ਸਾਡੇ ਤੇ ਹੈਵੀ ਹੋ ਰਹੇ ਨੇ। ਤੇ ਕੱਲ ਅਸੀਂ ਐਸਐਸਪੀ ਸਾਹਿਬ ਕੋਲ ਜਾ ਕੇ ਪੇਸ਼ ਹੋਏ ਆ। ਇਹ ਸਾਡੀ ਦਰਖਾਸਤ ਹੈ ਜੀ, ਠੀਕ ਹੈ। ਅਸੀਂ ਤਾਂ ਇਨਸਾਫ ਦੀ ਮੰਗ ਕਰਦੇ ਹਾਂ ਜੀ, ਸਾਨੂੰ ਇਨਸਾਫ ਦਿਵਾਇਆ ਜਾਏ।
ਮੇਰਾ ਨਾਂ ਜੀ ਕ੍ਰਿਸ਼ਨਾ ਹੈ। ਮੈਨੂੰ ਤਕਰੀਬਨ ਹੋ ਗਏ ਨੇ ਤੀਹ ਚਾਲੀ ਸਾਲ ਹੋ ਗਏ ਮੈਨੂੰ ਇੱਥੇ ਰਹਿੰਦੇ। ਮੈਂ ਬਚਪਨ 'ਚ ਆਈ ਹਾਂ ਜੀ। ਮੇਰੇ ਮਾਲਕ ਦਾ ਨਾਮ ਹੈ ਜਮਨਾ ਦਾਸ, ਮੈਂ ਉਹਦਾ ਚੇਲਾ। ਅਸੀਂ ਤਿੰਨ ਗੁਰ ਭਾਈ ਸੀ, ਇੱਕ ਗੁੱਡੀ ਸੀ, ਇੱਕ ਨੂਰੀ ਸੀ, ਇੱਕ ਮੈਂ ਸੀ। ਉਹ ਦੋਨੇ ਮਰ ਗਏ ਨੇ ਤਾਂ ਮੈਂ ਤਾਂ ਜਿੰਦੀ ਜਾਗਦੀ ਹੈਗੀ ਆ। ਹੈਂ, ਉਹਨਾਂ ਨੇ ਤੇ ਇਹ ਜਿਹੜੇ ਫਿਰਦੇ ਨੇ ਆ ਗੁੰਡੇ, ਪੀਂਦੇ ਨੇ ਨਾ ਕਿ ਚਿੱਟਾ ਪੀਂਦੇ ਨੇ, ਇਹ ਸਾਨੂੰ ਪਰੇਸ਼ਾਨ ਕਰਦੇ ਨੇ। ਕੱਲ ਮੇਰੀ ਵਧਾਈ ਸੀ ਚਾਰ ਚਾਰ ਵਜੇ, ਸਾਨੂੰ ਟਾਈਮ ਦਿੱਤਾ ਹੋਇਆ ਸੀ ਉਹਨਾਂ ਨੇ ਕਿ ਤੁਸੀਂ ਚਾਰ ਵਜੇ ਆ ਜਿਓ। ਹੈਂ, ਅਸੀਂ ਚਾਰ ਵਜੇ ਗਏ ਹਾਂ। ਅਸੀਂ ਵੀ ਨਾ ਕੀ ਆ ਵੀ ਨੱਚੇ ਆ, ਗਾਏ ਆ, ਵਧਾਈ ਲੈਣ ਲੱਗੇ ਤੇ ਉਸ ਤੋਂ ਬਾਅਦ ਉਹ ਸਾਢੇ ਪੰਜ ਆਏ ਨੇ। ਉਹਨਾਂ ਨੇ ਸਾਨੂੰ ਮਾਰ ਕੁੱਟ ਕੀਤੀ ਆ, ਰੋੜੇ ਇੱਟਾਂ, ਸਾਡੀ ਗੱਡੀ ਤੋੜੀ ਆ, ਇੱਟਾਂ ਰੋੜੇ ਮਾਰੇ ਨੇ ਸਾਨੂੰ, ਨਾਲ ਕੁੱਟਿਆ ਮਾਰਿਆ, ਸਾਡੇ ਬਹੁਤ ਬੁਰੇ ਹਾਲ ਕੀਤੇ ਨੇ। ਹਾਂ, ਇੱਕ ਬਾਬਾ ਏ ਵਿਸ਼ਾਖਾ ਬਾਬਾ ਏ, ਇੱਕ ਫਰੂਟੀ ਬਾਬਾ ਏ, ਹੈਂ, ਇੱਕ ਦੂਸਰਾ ਸਮੈਲੀ ਆ।
ਬਾਬੇ ਬੋਲੀ ਨਾ ਇਹ ਬਾਬਾ
ਬਹੁਤ ਬੁਰੇ ਹਾਲ ਕੀਤੇ ਇਹਨਾਂ ਨੇ। ਜਿੱਥੇ ਅਸੀਂ ਜਾਂਦੇ ਹਾਂ ਨਾ, ਅੱਗੋਂ ਆਣ ਕੇ ਵਧਾਈਆਂ ਲੈ ਜਾਂਦੇ ਨੇ। ਫਿਰ ਅਸੀਂ ਜੇ ਪੁੱਛਨੇ ਨਾ ਅਸੀਂ ਘਰ ਵਾਲਿਆਂ ਨੂੰ ਜਿਹਨੇ ਜਾਂਦੇ ਆ, ਕਹਿੰਦੇ ਉਹ ਤਾਂ ਲੈ ਗਏ, ਫਰੂਟੀ ਲੈ ਗਈ, ਸਮੈਲੀ ਲੈ ਗਈ, ਹੈਂ, ਵਿਸ਼ਾਖਾ ਲੈ ਗਈ। ਫਿਰ ਅਸੀਂ ਚੁੱਪ ਕਰਕੇ ਆ ਜਾਂਦੇ। ਤੇ ਗੁੰਡੇ ਕੱਲ ਮੁੰਡੇ ਸਾਨੂੰ ਇਹਨਾਂ ਨੇ ਦਸ ਬਾਰਾਂ ਮੁੰਡੇ ਲੈ ਕੇ ਆਏ ਸੀ। ਇੱਕ ਆਟੋ ਵਾਲਾ ਸੀ, ਇੱਕ ਢੋਲਕ ਵਾਲਾ ਸੀ, ਹੋਰ ਅਣਪਛਾਤੇ ਸੀ ਬੰਦੇ। ਹਾਂਜੀ ਹਾਂਜੀ।
ਹਾਂਜੀ ਹਾਂਜੀ, ਇਲਾਕੇ ਵੰਡੇ ਹੁੰਦੇ ਸਾਡੇ।
ਉਹਨਾਂ ਦਾ ਕੋਈ ਇਲਾਕਾ ਨਹੀਂ ਗਾ, ਉਹਨਾਂ ਦਾ ਕੋਈ ਪਿੰਡ ਨਹੀਂ, ਕੋਈ ਪੀੜ ਨਹੀਂ ਹੈਗਾ।
ਇਹ ਮਾਲਕ ਸੀਗੇ ਇਲਾਕੇ ਦੇ।
ਇਹ ਮੰਗਦੇ ਨੇ, ਇਹ ਗੱਡੀਆਂ ਮੰਗਦੇ ਨੇ, ਹਸਪੀਟਲ ਮੰਗਦੇ ਨੇ। ਹਾਂ, ਅਸੀਂ ਤਾਂ ਕਹਿੰਦੇ ਹਾਂ, ਸਾਡੀ ਫਰਿਆਦ ਨੂੰ ਸੁਣੋ, ਸਾਡੀ ਆਵਾਜ਼ ਨੂੰ ਸੁਣੋ, ਸੁਨਾਮ ਦਿੱਤਾ ਜਾਵੇ।
ਔਰ ਸਾਨੂੰ ਇਨਸਾਫ ਦਿਵਾਓ।
ਇਹਨਾਂ ਨੇ ਆਪ ਹੀ ਸੱਟਾਂ ਮਾਰ ਕੇ, ਆਪਣੇ ਆਪ ਹੀ ਸੱਟਾਂ ਮਾਰ ਕੇ ਤਾਂ ਆਪ ਹੀ ਇਹ ਦਾਖਲ ਹੋ ਗਏ ਜਾ ਕੇ।
ਹਾਂਜੀ, ਦਾਖਲ ਹੋ ਗਏ ਇਸ ਗੱਲ।
ਠੀਕ ਹੈ ਜੀ।
ਔਰ ਜੇ ਸਾਡੇ ਮੁੰਡੇ ਨੇ ਬਚ- ਹਾਂਜੀ, ਮੇਰਾ ਨਾਮ ਹੈਪੀ ਦੇਵਾ, ਮੇਰੇ ਗੁਰੂ ਦਾ ਨਾਮ ਗੋਲਡੀ ਸ਼ਰਮਾ ਜੀ ਹੈ ਜੀ।
ਔਰ ਆਪਣਾ।
ਅਸੀਂ ਕੱਲ ਵਧਾਈ ਲੈਣ ਗਏ ਸੀ ਹੀਰਾ ਮੰਡੀ। ਉਹਨਾਂ ਨੇ ਸਾਨੂੰ ਚਾਰ ਵਜੇ ਦਾ ਟਾਈਮ ਦਿੱਤਾ ਸੀ। ਅਸੀਂ ਵਧੀਆ ਨੱਚਿਆ ਗਾਇਆ ਵਧੀਆ। ਜਦੋਂ ਵਧਾਈ ਦਾ ਟਾਈਮ ਹੋ ਗਿਆ, ਉਹਨਾਂ ਨੇ ਵਧਾਈ ਦਿੱਤੀ, ਉਧਰ ਇਹ ਤਾੜੀਆਂ ਮਾਰਦੇ ਅੰਦਰ ਆ ਗਏ। ਅਸੀਂ ਇਹਨਾਂ ਨੂੰ ਕੁਛ ਨਹੀਂ ਕਿਹਾ, ਨਾ ਚੰਗਾ ਨਾ ਮਾੜਾ। ਔਰ ਆਉਂਦਿਆਂ ਸਾਰੇ ਇਹਨਾਂ ਨੇ ਕ੍ਰਿਸ਼ਨਾ ਮਾਈ ਦੇ ਵਾਲਾਂ ਨੂੰ ਹੱਥ ਪਾ ਲਿਆ ਔਰ ਇਹਨੂੰ ਕੁੱਟਣ ਮਾਰਨ। ਜਦੋਂ ਅਸੀਂ ਇਹਨਾਂ ਨੂੰ ਢਾਉਣ ਦੀ ਕੋਸ਼ਿਸ਼ ਕੀਤੀ ਤੇ ਉਹ ਸਾਡੇ ਵੀ ਹੱਥੀ ਪੈ ਗਏ। ਅਸੀਂ ਤੁਰੰਤ ਉਸ ਦੇ ਘਰ ਤੋਂ ਬਾਹਰ ਆ ਗਏ, ਕਿਉਂਕਿ ਅਸੀਂ ਦੁਨੀਆਦਾਰ ਦੇ ਘਰੇ ਤਮਾਸ਼ਾ ਨਹੀਂ ਕਰਨਾ ਚਾਹੁੰਦੇ, ਕਿਉਂਕਿ ਅਸੀਂ ਤਾਂ ਦੁੱਧ ਪੁੱਤ ਵਾਲਿਆਂ ਦੀ ਖੈਰ ਚਾਹੁੰਦੇ ਹਾਂ ਔਰ ਦੁੱਧ ਪੁੱਤ ਵਾਲਿਆਂ ਦੇ ਘਰੇ ਸਾਨੂੰ ਸਾਰਾ ਕੁਝ ਮਿਲਣਾ ਹੁੰਦਾ। ਜਦੋਂ ਅਸੀਂ ਬਾਹਰ ਆ ਗਏ, ਇਸ ਬਾਹਰ ਆ ਕੇ ਖੜੇ, ਫਿਰ ਗਾਲੀ ਗਲੋਚ ਕਰਨ ਲੱਗੇ ਔਰ ਜੋ ਪਾਣੀ ਦੇ ਕੂੰਡੇ ਵਗੈਰਾ ਆਪਾਂ ਬਰਤਨ ਬਾਹਰ ਭਰ ਕੇ ਰੱਖਦੇ, ਉਹ ਚੱਕ ਕੇ ਸਾਡੇ ਮਾਰਨ ਲੱਗੇ। ਇਹ ਮੁੰਡਾ ਜਦੋਂ ਉਹਨੇ ਮੇਰੇ ਮਾਰਨ ਦੀ ਕੋਸ਼ਿਸ਼ ਕੀਤੀ ਹੈ, ਮਾਈ ਜੀ ਦੇ ਮਾਰਨ ਦੀ ਕੋਸ਼ਿਸ਼, ਇਹ ਮੁੰਡੇ ਨੇ ਬਚਾਉਣ ਦੀ ਖਾਤਰ ਜਦੋਂ ਰਾੜ ਚਲਾਈ, ਇਹਨੇ ਹੱਥੋਂ ਐ ਫੜ ਲਈ, ਉਹੀ ਰਾੜ ਇਹਦੇ ਹੱਥ 'ਚ ਵੱਜ ਗਈ, ਜਿਹਦੇ ਕਾਰਨ ਇਹਦੇ ਸੱਤ ਅੱਠ ਟਾਂਕੇ ਲੱਗੇ, ਇਹਦੀ ਹੱਡੀਆਂ ਦੋ ਉਂਗਲਾਂ ਦੀ ਕਰੈਕ ਹੋ ਚੁੱਕੀਆਂ। ਠੀਕ ਹੈ, ਉਹ ਸਾਡੇ ਨਜਾਇਜ਼ ਧੱਕੇਸ਼ਾਹੀ ਕਰਦੇ, ਕਿਉਂਕਿ ਇਹ ਸਾਡੇ ਇਲਾਕੇ
ਉਹ ਵੀ ਤੁਹਾਡੇ ਤੇ ਇਲਜ਼ਾਮ ਲਗਾ ਰਹੇ ਹੈਗੇ ਨੇ, ਉਹ ਵੀ ਦਾਖਲ ਹੋਏ ਆ।
ਉਹ ਤਾਂ ਬੇ- ਪਤਾ ਕੀ ਹੈ ਜੀ, ਜਦੋਂ ਧੱਕੇਸ਼ਾਹੀ ਨਜਾਇਜ਼, ਅੱਜ ਸਾਨੂੰ ਮਹੀਨਾ ਹੋ ਗਿਆ ਖੱਜਲ ਖਵਾਰੀ ਹੁੰਦਿਆਂ ਨੂੰ, ਅਸੀਂ ਰੋਜ਼ ਉਹਨਾਂ ਦੀਆਂ ਮਿੰਨਤਾਂ ਵੀ ਕੱਢ ਲਈਆਂ, ਭਾਈ ਤੁਸੀਂ ਆਪਣੇ ਆਪਣੇ ਇਲਾਕਿਆਂ 'ਚ, ਉਹਨਾਂ ਨੇ ਆਪਣੇ ਇਲਾਕੇ ਵੇਚ ਕੇ ਖਾ ਲਏ ਆ। ਹੁਣ ਇਹ ਸਾਡੇ ਇਲਾਕੇ 'ਚ ਦੇਖੋ, ਸਾਨੂੰ ਲਿਖ ਕੇ ਦਿੱਤਾ ਹੋਇਆ ਸਾਰਾ ਕੁਝ ਸਾਡੇ ਕੋਲ ਹੈ, ਪ੍ਰੂਫ ਕਾਗਜ਼ ਵਗੈਰਾ, ਉਹ ਫਿਰ ਵੀ ਨਜਾਇਜ਼ ਧੱਕੇਸ਼ਾਹੀ ਕਿੰਨਾ ਕੁ ਚਿਰ ਚੱਲੇਗੀ? ਤੁਸੀਂ ਵੀ ਕੁਛ ਦੇਖੋ, ਕੱਲ ਮਾਈ ਜੀ ਦੇ ਇਲਾਕੇ 'ਚ ਸੀ ਹਨਾ, ਵਧਾਈ ਵਾਲਿਆਂ ਨੇ ਵਧਾਈ ਦਿੱਤੀ, ਸੋਹਣੀ ਦੇ ਰਹੀ ਸੀ, ਆ ਕੇ ਉੱਥੇ ਵੀ ਧੱਕੇਸ਼ਾਹੀ ਕਰਨ ਲੱਗੇ। ਕਿੰਨਾ ਕੁ ਚਿਰ? ਸਾਨੂੰ ਤਾਂ ਇਨਸਾਫ ਚਾਹੀਦਾ ਸੀ, ਅਸੀਂ ਤਾਂ ਇਨਸਾਫ ਦੀ ਮੰਗ ਕਰਦੇ ਹਾਂ, ਸਾਨੂੰ ਇਨਸਾਫ ਦਿਵਾਇਆ ਜਾਵੇ ਔਰ ਇਹਨਾਂ ਤੋਂ ਗੁੰਡਿਆਂ ਤੋਂ ਸਾਨੂੰ ਬਚਾਇਆ ਜਾਵੇ। ਹੈਪੀ ਦੇਵਾ ਜੀ।